ਵਾਜੇ ਅਨਹਦ ਤੂਰੇ। ਸੁਨਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀਤਾ ਕਰਣਾ ਸਰਬ ਰਜਾਈ, ਕਿਛ ਕੀਚੈ ਜੇ ਕਰ ਸਕੀਐ। ਆਪਣਾ ਕੀਤਾ ਕਿਛੂ ਨਾ ਹੋਵੇ, ਜਿਉ ਹਰ ਭਾਵੈ ਤਿਉ ਰਖੀਐ। ਮੇਰੇ ਹਰਿ ਜੀਉ ਸਭ ਕੋ ਤੇਰੈ ਵਸ। ਅਸਾਂ ਜੋਰ ਨਾਹੀ ਜੇ ਕਿਛ ਕਰ ਹਮ ਸਾਕਹਿ। ਜਿਉ ਭਾਵੈ ਤਿਵੈ ਬਖਸ਼ ਯਾ ਤੁਧ ਆਪੇ। ਜਿਹਾ ਤੂੰ ਹੁਕਮ ਕਰਹਿ ਤੇਹ ਕੋ ਕਰਮ ਕਮਾਵੈ। ਕੋਈ ਛੇਵਾਂ ਕਰੇ ਕਰਹਿ ਸਿਰਵੈ ਆਖ ਨਾ ਸਾਕਾਂ। ਹਉ ਮੂਰਖ ਮੁਗਧ ਨੀਚਾਣ, ਬਖਸ਼ ਲੈ ਮੇਰੇ। ਜਨ ਨਾਨਕ ਕੋ ਹਰ ਬਖਸ਼ ਲੈ ਮੇਰੇ ਸੁਆ ਅਜਾਣ। ਗੁਰੂ ਜੀ ਦੀ ਸਾਜੀ ਨਿਵਾਜ ਰਹੀ ਹੈ। ਤੀਸਰੇ ਪ ਕੱਲ ਸਤਿਗੁਰੂ ਜੀ ਫਰਮਾਨ ਕਰ ਰਹੇ ਸਨ, ਅਹੰਕਾਰੀ ਮੁਏ ਸੇ ਹੈ, ਅਹੰਕਾਰੀ ਮੁਏ ਸੇ ਵਿਗਤ। ਗੁਰੂ ਜੀ ਅੱਗੇ ਕਿਰਪਾ ਕਰ ਰਹੇ ਹਨ।
ਵਾਹਿਗੁਰੂ ਸਾਹਿਬ ਜੀਓ।
ਸ਼ਲੋਕ ਮਹਲਾ ਤੀਜਾ।
ਅੱਜ ਕਿਰਪਾ ਕਰ ਰਹੇ ਹਨ, ਫਰਮਾਨ ਕਰ ਰਹੇ ਨੇ, ਉਹਨੂੰ ਜਿੰਨਾ ਮਰਜ਼ੀ ਸਾਬਣ ਲਾ ਲਾ ਕੇ ਧੋਈ ਜਾਓ, ਦੁੱਧ ਨਾਲ ਧੋਈ ਜਾਓ, ਦਹੀਂ ਨਾਲ ਨਵਾ ਦਿਓ, ਜਿਹੜੀ ਲੋਹੇ
ਆਰ
ਤੇ ਇਸ ਵਾਸਤੇ ਧੰਨ ਸਵਾਰਨ ਹਾਰ ਅੰਗ ਕਰ
ਹੁਕਮ ਪਛਾਣੈ ਉਜਲਾ, ਸਿਰ ਕਾਸ਼ਟ ਲੋਹਾ ਪਾਰ।
ਲੈਂਦਾ ਹੈ ਦਾ ਹੈ ਤੇ ਤਾਂ ਕਾਲਾ ਕਾਂ ਚਿੱਟਾ ਨਹੀਂ ਪੈਂਦੇ ਨੇ। ਸੋ ਪਰ ਤੇ ਉਹ ਲੱਕੜ ਜਿਹੜੀ ਹੈ ਲੋਹੇ ਨੂੰ ਪਾਰ ਕਰ ਦਿੰਦੀ ਹੈ। ਇਸੇ ਪਰ ਨਿਤਾ ਪ੍ਰਤੀ ਉਹਦੇ ਦਰ ਤੇ ਆਇਆ ਅੰਦਰੋਂ ਤ੍ਰਿਸ਼ਨਾ ਦਾ ਜਿਹੜਾ ਲਾਲ ਜੇ ਕਿਤੇ ਹਿਰਦੇ ਤੇ ਉਸ ਦੀ ਕਲਿਆਣ ਹੋਏ ਜਾਏ।
ਮਾਰੂ ਜੋ ਗਏ
ਕਿ ਆਪਣੇ ਆਪ ਚ ਮਾਰੂ ਭਾ ਬਹੁਤ ਤਾਕਤਵਰ ਹੋ ਕਰਕੇ ਜਿਹੜੇ ਮਨ ਨੂੰ ਮਾਰਨ ਵਾਸਤੇ ਕੋਈ ਕੰਦਰਾਂ ਵਿੱਚ ਚਲਾ ਸਮਝ ਸਕੇ, ਚਾਰ ਦੁਆਰਾ ਚਾਰ ਦੁਆਰਾ ਮੁਖ ਨੇ ਉਹ ਮਾਇਆ ਦੇ ਨਾਲ ਜੁੜਿਆ ਨਾਲ ਜੁੜਿਆ
ਸ਼ਕਤੀ ਸ਼ਕਤੀ ਕਿਨੇ
ਕਿਸੇ ਨੇ ਕਿਸੇ ਨੇ ਵੀ ਪਰਮੇਸ਼ਰ ਨੂੰ ਨਹੀਂ। ਉਹ ਜਨਮ ਤੇ ਵਿਨਾਸ਼ਾ
ਆਸਾ।
ਗੁਰੂ ਘਰ ਆ ਕੇ ਸੀ ਅੰਦਰ ਨੂੰ ਸਵਾ
ਸਿਮਰਤ
ਕਿ ਹਰੀ ਦਾ ਜਿਹੜਾ ਇਹਨਾਂ ਸਿਮਰਤੀਆਂ ਨੂੰ ਸੱਤਾ ਹੈ, ਸਭ ਇਹੀ ਦੀ ਕਿਸ ਤਰ੍ਹਾਂ ਹੈ? ਕਹਿੰਦੇ ਨੇ ਜਪ ਨਾਮ ਬਿਨਾ ਕੋ ਤਮ ਹਰਦਾਸਾ।
ਨਾਨਕ ਨਾਮ ਬਿਨਾ ਕੋ ਥਿਰ ਨਹੀਂ, ਨਾਮੇ ਬਲ ਜਾਸਾ।
ਕਿ ਨਾਨਕ ਨਾਮ ਨੇ ਚਾਹੇ ਪੁੱਤਰ ਨੇ, ਨਾਮ ਬਿਨਾ ਕੋ ਥਿਰ ਨਹੀਂ। ਕਹਿੰਦੇ ਉਹ ਜਿਹੜਾ ਵਾਹਿਗੁਰੂ ਦਾ ਨਾਮ ਹੈ ਨਾ ਹੈ ਉਹਦੇ ਬਰਾਬਰ ਥਿਰ ਹੈ, ਸਥਿਤ ਹੈ। ਤੇ ਚਾਰ ਨਵਖੰਡ ਮਧੇ ਪੂਜੀਆਂ ਆਪਣੇ ਚੱਜ ਵਿਚਾਰ ਮਤ ਸੱਚਾ ਕੀ। ਅੱਜ ਇੱਥੇ ਹੀ ਸਮਾਪਤੀ ਕਰਦੇ ਹਾਂ ਜੀ। ਸਿਮਰਤ ਸਾਸਤ ਸੋਧ ਦੇਖ, ਨਾਨਕ ਨਾਮ ਬਿਨਾ ਕੋ ਥਿਰ ਨਹੀਂ। ਨਾਮ ਸਿਮਰਤ ਸਾਸਤ ਸੋਧ ਦੇਖ, ਨਾਮ ਬਿਨਾ ਕੋ ਥਿਰ ਨਹੀਂ, ਨਾਮੇ ਬਲ ਜਾਸਾ। ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ, ਅੱਜ ਚੌਂਦੇ ਦਾ ਦਿਹਾੜਾ ਹੈ, ਗੱਡੀ ਆਉਣੀ ਹੈ, ਸੋ ਸਮੂਹ ਸੰਗਤਾਂ ਦੇ ਚਰਨਾਂ ਜਿਨ੍ਹਾਂ ਨੇ ਘਰਾਂ ਚੋਂ ਹੈ, ਸੋ ਅੱਜ ਬਾਬਿਆਂ ਦੀ ਗੱਡੀ ਆਉਣੀ ਹੈ ਗੁਰੂ ਘਰ ਸੇਵਾ ਵਾਸਤੇ। ਸੋ ਸਮੂਹ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਸੋ ਜਿਨ੍ਹਾਂ ਜਿਨ੍ਹਾਂ ਸੰਗਤ ਜੀ। ਰਾਮਕਲੀ ਮਹੱਲਾ ਤੀਜਾ ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ।
ਦੀਆਂ ਵਾਧਾਈਆਂ ਰਾਗ ਰਤਨ ਪਰਵਾਰ ਹੈ, ਨਾਨਕ ਆਨੰਦ ਹੋਵਾ। ਲਾ ਸਮਰੱਥ ਸੁਆਮੀ ਸੋ ਤੇਰੀ ਨਾਮ ਮਨ ਵਸਾਵੇ, ਕਰ ਸ਼ਾਂਤ ਸੁਖ ਮਨ ਮੇਰਾ। ਵਾਜੇ ਪੰਚ ਸ਼ਬਦ ਕਰਮ ਪਾਇਆ ਘਰ ਅਨਹਦ ਵਾਜੇ।
ਕਰਮ ਪਾਇ ਘਰ ਅਨਹਦ ਵਾਜੇ।
ਆਨੰਦ ਸੁਣੋ ਵਡ ਭਾਏ ਪਾਪ ਉਤਰੀ।
ਆਨੰਦ ਸੁਣੋ ਵਡ ਭਾਗੇ, ਪਾਪ ਉਤਰੇ।
ਸੰਤ ਸਾਜੀਤ ਕਹਤ ਗੁਰੇ,
ਸੰਤ ਸਾਜੀਤ ਕਹਤੇ ਗੁਰੇ, ਸਤਿਗੁਰ ਰਹਿਆ ਭਰਪੂਰੇ।
ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ।
ਮਿਨਵੰਤ ਨਾਨਕ ਗੁਰ ਚਰਨ ਲਾਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੰਦ ਬੰਦ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਖਾਲਸਾ ਜੀ ਸਾਹਿਬ ਬੋਲੋ ਜੀ। ਵਾਹਿਗੁਰੂ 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 ਨਾਮ ਚੇਤੇ ਆਵਣ ਕਰ ਜੀ ਸਾਹਿਬ ਜੀ ਸਹਾਏ। ਸ੍ਰੀ ਅੰਮ੍ਰਿਤਸਰ ਸ਼ਾਨ ਚੌਂਕੀਆਂ ਝੰਡੇ ਬੁੰਗੇ ਸਿੱਖਾਂ ਦਾ ਮਨ ਨੀਵਾਂ ਪੰਥ ਦੀ ਰਾਖੀ ਆਪ ਜੀ ਨੇ ਕਰ ਹਜ਼ੂਰੀ ਆਪ ਜੀ ਦੀ ਹਜ਼ੂਰੀ ਅੰਦਰ ਪਾਠ ਕਥਾ ਵਿਚਾਰ ਕਰਦੇ ਵਕਤ ਆਪ ਜੀ ਦੇ ਭਾਣੇ ਅੰਦਰ ਸੁਖ ਨਾਲ ਬਤੀਤ ਹੋਈ। ਭਰਿਆ ਹੱਥ ਰੱਖਣਾ ਆਪਣੇ ਸੇਵਕ ਦਾ ਦਿੱਤਾ ਦਿੱਤਾ ਜੀ। ਆਪ ਦਾ ਹੋਇਆ ਵੀਜ਼ਾ ਸੱਚੇ ਪਾਤਸ਼ਾਹ ਅਪਲਾਈ ਕੀਤਾ ਹੋਇਆ ਹੈ। ਕਿਰਪਾ ਕਰੋ, ਮਿਹਰ ਕਰੋ ਸੱਚੇ ਪਾਤਸ਼ਾਹ, ਸੇਵਕਾਂ ਦੀ ਅਰਦਾਸ ਤੇ ਉਹਨਾਂ ਦਾ ਵੀਜ਼ਾ ਆ ਜਾਵੇ। ਆਪ ਦੀ ਕਿਰਪਾ ਦਿੱਤਾ ਵਾਹਿਗੁਰੂ ਜੀ। ਆਪ ਜੀ ਨੇ ਕਾਰਜ ਆਪਣੀ ਹਜ਼ੂਰੀ ਅੰਦਰ ਜਿਸ ਉੱਤੇ ਕੜਾਹ ਪ੍ਰਸ਼ਾਦ ਹਾਜ਼ਰ ਹੈ। ਕਰੀ ਪਾਸ ਆਵੇ ਸੋ ਰਾਜੀ ਸਭ ਮਨੋਕਾਮਨਾ ਪੂਰਨ ਕਰਨ ਚਰਨਾਂ ਚੜ੍ਹਦੀ ਕਲਾ ਬਖਸ਼ੋ ਅਤੇ ਹੁਕਮਨਾਮੇ ਉੱਪਰ ਚੱਲਦੇ ਸਮੂਹ ਸੰਗਤਾਂ ਨੂੰ ਬਲ ਬਖਸ਼ੋ। ਸੇਈ ਪਿਆਰੇ ਮੇਲੋ ਚੜ੍ਹਦੀ ਕਲਾ।
ਔਤ ਬੰਦਨ ਮੈਂ ਤੁਧ ਆਗੇ ਅਰਦਾਸ। ਮੈਂ ਸਤਿ ਗੁਰ ਕਿਰਪਾ ਪਾਰ ਬ੍ਰਹਮ ਨ ਸਕੈ ਨਾਮ ਰਤਨ।